ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਸਾਰੀਆਂ ਗੱਲਾਂ ਹੀ ਦੱਸ ਕੇ ਆਈ ਆ ਜੋ ਜੋ ਇੱਥੇ ਕਰਦੀ ਰਹੀ ਹੈ। ਤੇ ਉੱਦਾਂ ਨਾ ਉਹਨੇ ਤੇ ਉੱਥੇ ਜਾ ਕੇ ਆਪਣੀਆਂ ਹੀ ਦੱਸੀਆਂ ਸੀ ਬਸ। ਉੱਥੇ ਜਾ ਕੇ ਕਹਿੰਦੀ ਸੀ ਵੀ ਮੈਨੂੰ ਨਾ ਕੱਲੀ ਨੂੰ ਉਹਨਾਂ ਨੇ ਘੱਲਿਆ ਵਾ ਆਪ, ਤੇ ਫਿਰ ਮੈਂ ਦੱਸਿਆ ਵੀ ਅਸੀਂ ਤੇ ਮੋੜਦੇ ਰਹੇ ਤੇ ਇਹ ਤੇ ਮੁੜੀ ਨਹੀਂ ਹੈਗੀ। ਤੇ ਚੱਲ ਇਹ ਆ ਵੀ ਉਹਦੀ ਮੰਮੀ ਨੂੰ ਹੁਣ ਸਭ ਕੁਝ ਪਤਾ ਲੱਗ ਗਿਆ ਵਾ।
ਭੈਣ, ਮੈਂ ਤਾਂ ਤੈਨੂੰ ਇੱਕੋ ਗੱਲ ਕਹਿਣਾ ਵਾ ਵੀ ਮੇਰਾ ਤਲਾਕ ਕਰਾ ਦੇ, ਇਹ ਸਾਰੀ ਜ਼ਿੰਦਗੀ ਦਾ ਕੰਮ ਵਾ, ਮੇਰੇ ਕੋਲ ਨਹੀਂ ਰੋਜ਼ ਦਿਹਾੜੀ ਖਿਜੋ ਖਜਾਈ ਹੁੰਦੀ।
ਇਹ ਜਿਹੜੇ ਵਿਆਹ ਵਾ ਨਾ, ਇਹ ਬਾਰ-ਬਾਰ ਨਹੀਂ ਹੁੰਦੇ, ਇੱਕੋ ਵਾਰੀ ਮਹਾਂ ਕੀਤੇ ਜਾਂਦੇ ਆ। ਤੇ ਨਾਲੇ ਕੋਈ ਗੱਲ ਨਹੀਂ, ਕੁਝ ਟਾਈਮ ਪਾ ਕੇ ਆਪੇ ਉਹਨੇ ਬਦਲ ਹੀ ਜਾਣਾ ਵਾ, ਸੁਧਰ ਜਾਣਾ ਵਾ।
ਉਹ ਭੈਣ, ਉਹਨੇ ਨੀਗਾ ਬਦਲਣਾ, ਚਾਰ ਮਹੀਨੇ ਹੋ ਗਏ ਤੁਸੀਂ ਸਮਝਾਉਣੀ ਡਏ ਜੇ।
ਆਉਂਦੀ ਵੀ ਕਿੱਦਾਂ? ਉਹਨੂੰ ਤੇ ਮੈਂ ਪਹਿਲਾਂ ਹੀ ਫੋਨ ਕਰਤਾ ਸੀ ਕਿ ਦੀਦੀ ਦੇ ਨਾਲ ਨਾ ਆਵੀਂ। ਮੰਮੀ, ਤੁਸੀਂ ਵੀ ਨਾ ਇੱਕੋ ਗੱਲ ਕਰੀ ਜਾਂਦੇ ਬਾਰ-ਬਾਰ। ਬੰਦੇ ਨੂੰ ਪਿਆਰ ਨਾਲ ਸਮਝਾਇਆ ਹੋਵੇ ਨਾ ਤੇ ਕਿੱਦਾਂ ਨਾ ਸਮਝੂਗਾ? ਉਹਨਾਂ ਪਿਆਰ ਨਾਲ ਗੱਲ ਕਰਦਾ ਤੇ ਆਪੇ ਉਹਨੇ ਸਮਝ ਜਾਣਾ ਸੀ, ਆਪੇ ਰੁਕ ਜਾਂਦੀ। ਜਦੋਂ ਉਹਨੇ ਕਹਿ ਹੀ ਦਿੱਤਾ ਉਹਦੇ ਮੂੰਹ ਤੇ ਕਿ ਮੈਂ ਨੀ ਗਾ ਜਾਣਾ, ਮੈਂ ਦਸ ਗਿਆਰਾਂ ਵਜੇ ਜਾਣਾ ਵਾ, ਤੇ ਉਹਨੇ ਤੇ ਫਿਰ ਆਪੇ ਖਿਜਣਾ ਸੀ ਨਾ।
ਉਹ ਭੈਣ, ਘਰ ਦੇ ਵਿੱਚ ਨਾ ਉਹ ਰੁਪਿੰਦਰ ਕਰਕੇ ਨਾ ਥੋੜੀ ਜਿਹੀ ਹੋ ਜਾਂਦੀ ਆ, ਪਹਿਲਾਂ ਸਭ ਕੁਝ ਠੀਕ ਹੀ।
ਹੈ ਤੇ ਸਹੀ ਹੀ ਦਲਜੀਤ, ਪਰ ਹੁਣ ਨਾ ਅਸੀਂ ਜ਼ਿਆਦਾ ਹੀ ਤੰਗ ਹੋ ਗਏ ਆ।